ਦੇਖੋ, ਸਾਡੇ ਕੋਲੇ ਮੁੱਦੇ ਹੀ ਮੁੱਦੇ ਹੈ। ਸਾਡੇ ਕੋਲੇ ਪਹਿਲਾਂ ਹੀ ਅਸਲੀ ਮੁੱਦਾ ਜੀ, ਸਾਰੇ ਮੁੱਦੇ ਆ ਜਾਂਦੇ, ਉਹ ਹੈਗਾ ਪੰਜਾਬ ਬਚਾਓ ਮੁੱਦਾ। ਪੰਜਾਬ ਬਚਾਓ ਕਾਂਗਰਸ ਲਿਆਓ, ਇਸ ਦੇ ਨਾਂ ਥੱਲੇ ਚੱਲੇ ਹਾਂ ਅਸੀਂ। ਇਹ ਮੁੱਦੇ ਦੇ ਵਿੱਚ ਸਾਡੀ ਨੌਜਵਾਨੀ ਨੂੰ ਬਚਾਉਣਾ ਨਸ਼ਿਆਂ ਤੋਂ, ਸਾਡੀ ਕਿਸਾਨੀ ਨੂੰ ਬਚਾਉਣਾ ਖੁਦਕਸ਼ੀਆਂ ਤੋਂ, ਔਰ ਸਾਡੀ ਆਰਥਿਕ ਦਸ਼ਾ ਨੂੰ ਬਚਾਉਣਾ, ਜਿਹੜੀ ਅਸੀਂ ਕੰਗਾਲੀ ਵਾਲੇ ਪਾਸੇ ਗਏ ਹਾਂ, ਉਸ ਨੂੰ ਬਚਾਉਣ ਵਾਸਤੇ ਔਰ ਵਿਕਾਸ ਲਿਆਉਣ ਵਾਸਤੇ ਸਾਰੇ ਤਰੀਕਿਆਂ ਦੇ ਨਾਲ ਆਰਥਿਕ ਤੌਰ ਤੇ ਜਿਹੜਾ ਕਰਜ਼ਾਈ ਹੋ ਗਿਆ ਪੰਜਾਬ, ਉਹਦੀ ਗੱਡੀ ਮੁੜ ਕੇ ਲੈਣ ਲੀਹ ਤੇ ਲਿਆਉਣ ਵਾਸਤੇ ਉਹ ਵੀ ਸਾਡੇ ਸਾਹਮਣੇ ਇੱਕ ਮੁੱਦਾ ਹੈਗਾ। ਇਸ ਲਈ ਅਸੀਂ ਸਾਰਾ ਭ੍ਰਿਸ਼ਟਾਚਾਰ ਦਾ ਖਾਤਮਾ ਕਰਕੇ ਪੂਰੀ ਤਰ੍ਹਾਂ ਨਾਲ ਅਸੀਂ ਚੰਗਾ ਵੱਧਦਾ ਫੁੱਲਦਾ ਪੰਜਾਬ ਬਣਾਉਣਾ ਚਾਹੁੰਦੇ ਹਾਂ। ਅਸੀਂ ਜੰਗ ਬਿਲਕੁਲ ਨਹੀਂ ਚਾਹੁੰਦੇ, ਲੇਕਿਨ ਅਸੀਂ ਅਮਨ ਚਾਹੁੰਦੇ ਹਾਂ, ਸ਼ਾਂਤੀ ਚਾਹੁੰਦੇ ਹਾਂ। ਲੇਕਿਨ ਜਿਹੜਾ ਇਹਨਾਂ ਨੇ ਛੇੜਖਾਨੀ ਸ਼ੁਰੂ ਕੀਤੀ ਜਾਂ ਕਰਨੀ ਚਾਹੀਦੀ ਸੀ ਆਪਰੇਸ਼ਨ, ਮੈਂ ਨਹੀਂ ਸਮਝਦੀ ਕਿ ਗਲਤ ਹੋਇਆ, ਠੀਕ ਹੋਇਆ। ਲੇਕਿਨ ਇਹਦਾ ਸਮਾਂ ਜਿਹੜਾ ਇਹਨਾਂ ਨੇ ਚੁਣਿਆ ਹੈਗਾ, ਜਿਹ 'ਚ ਇਹਨਾਂ ਨੇ ਪਰਮਿਸ਼ਨ ਦਿੱਤੀ ਹੈ ਫੌਜੀਆਂ ਨੂੰ, ਉਹ ਆਪਣੀ ਭਾਰਤ ਦੀ ਪਾਲਿਸੀ ਜਿਹੜੀ ਹੈ, ਫੋਰਨ ਪਾਲਿਸੀ ਠੀਕ ਨਹੀਂ। ਉਹਨਾਂ ਨੂੰ ਦੇਖ ਕੇ ਜੋ ਅੱਜ ਫਸਲਾਂ ਖੜੀਆਂ, ਉਹਦੇ ਵਿੱਚ ਘੁਸਪੈਠ ਜ਼ਿਆਦਾ ਹੋ ਸਕਦੀ ਹੈ। ਅੱਜ ਫਸਲਾਂ ਵੱਢਣੀਆਂ, ਕਿਸਾਨ ਉੱਥੇ ਜਾਣੇ ਬੈਠੇ ਆ। ਇਹਨਾਂ ਨੇ ਸਮਾਂ ਠੀਕ ਨਹੀਂ, ਜਦੋਂ ਇਜਾਜ਼ਤ ਦੇਣੀ ਸੀ ਉਸ ਸਮਾਂ ਨਹੀਂ ਠੀਕ ਚੁਣਿਆ। ਆਮ ਆਦਮੀ ਪਾਰਟੀ ਖਤਮ ਹੋ ਚੁੱਕਿਆ, ਝਾੜੂ ਖਿੱਲਰ ਗਿਆ, ਤੀਲਾ ਤੀਲਾ ਹੋਇਆ ਪਿਆ, ਰੋਜ਼ ਬੰਦੇ ਟੁੱਟ ਰਹੇ ਨੇ। ਇਹ ਤਾਂ ਹੁਣ ਜਿਹੜਾ ਕੇਜਰੀਵਾਲ ਹੈ, ਖੁਦ ਉਹਨੂੰ ਹੀ ਪਤਾ ਲੱਗ ਗਿਆ।